ਆਹ ਲਿਖ ਲੈ ਚਿੱਠੀ ਏ ਨੀ, ਤੈਨੂੰ ਸਾਰਾ ਹਾਲ ਲਿਖਾਵਾਂ, ਜੋ ਦਰਦ ਵਿਛੋੜੇ ਦਾ ਤੈਨੂੰ ਦੁੱਖੜਾ ਫੋਲ ਸੁਣਾਵਾਂ, ਜੋ ਦਰਦ ਵਿਛੋੜੇ ਦਾ ਤੈਨੂੰ ਦੁੱਖੜਾ ਫੋਲ ਸੁਣਾਵਾਂ।
ਓ ਹੰਝੂਆਂ ਦੀ ਸ਼ਾਹੀ ਨਾ ਤੈਨੂੰ ਲਿਖ ਪਿਆਰੇ ਵੱਲ ਪਾਵਾਂ, ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ। ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ।
ਵਾਂਗ ਬਾਬਰਿਆਂ ਦੇ ਹਾਲ ਦਿਲ ਸਾਡੇ ਦਾ ਹੋ ਗਿਆ, ਆ ਜਿਵੇਂ ਚਕੋਰਾਂ ਦਾ ਔਖਾ ਬਿਨ ਚੰਦਰਮਾ ਹੋ ਗਿਆ, ਆਹ ਜਿਵੇਂ ਚਕੋਰਾਂ ਦਾ ਔਖਾ ਬਿਨਾ ਚੰਦਰਮਾ ਹੋ ਗਿਆ।
ਓ ਕਦੇ ਸੁਣੋ ਪੁਕਾਰਾਂ ਨੂੰ, ਤੁਹਾਨੂੰ ਦਮ ਦਮ ਨਾਲ ਧਿਆਵਾਂ। ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ। ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਹਾਂ।
ਹੋ ਕਿਵੇਂ ਭੁਲਾਈਏ ਜੀ ਸੀ ਜੋ ਨੂਰੀ ਚੋਜ ਦਿਖਾ ਗਏ, ਨਾ ਸਮਝ ਕਿਸੇ ਨੂੰ ਜੀ ਜਿਹੜੇ ਦੁੱਖ ਬਿਰਹੋਂ ਦੇ ਲਾਗੇ, ਨਾ ਸਮਝ ਕਿਸੇ ਨੂੰ ਜੀ ਜੋ ਦੁੱਖ ਬਿਰਹੋਂ ਦੇ ਲਾਗੇ।
ਓ ਬਿਨ ਥੋਡੇ ਸੁਆਮੀ ਜੀ ਵੈਦ ਸਭ ਕਰ ਗਏ ਖੜੀਆਂ ਬਾਵਾਂ। ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਹਾਂ। ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ।
ਆ ਸੰਗਤ ਚੱਲਦੀ ਨਾ ਤੁਸੀਂ ਜੋ ਦੇ ਗਏ ਸਖਤ ਵਿਛੋੜਾ, ਨਾ ਕੀਤਾ ਇਕਰਾਰ ਕੋਈ ਲੋਪੋ ਕਦੋਂ ਪਾਓਗੇ ਮੋੜਾ, ਨਾ ਕੀਤਾ ਇਕਰਾਰ ਕੋਈ ਲੋਪੋ ਕਦੋਂ ਪਾਓਗੇ ਮੋੜਾ।
ਓ ਥੋਡੇ ਬਚਨ ਸੁਣਾਵੇ ਜੋ, ਉਹਨੂੰ ਪਲਕਾਂ ਦੇ ਫਰਸ਼ ਵਿਛਾਵਾਂ। ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਹਾਂ। ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ।
ਕਈ ਬਾਂਗ ਭੀਲਣੀ ਦੇ ਸੁਆਮੀ ਫਿਰਦੇ ਤੁਹਾਨੂੰ ਧਿਆਉਂਦੇ, ਕਈ ਬਾਂਗ ਪਪੀਹੇ ਦੇ ਤੁਰ ਗਏ ਥੋਨੂੰ ਚਾਹੁੰਦੇ ਚਾਹੁੰਦੇ, ਕਈ ਬਾਂਗ ਪਪੀਹੇ ਦੇ ਤੁਰ ਗਏ ਥੋਨੂੰ ਚਾਹੁੰਦੇ ਚਾਹੁੰਦੇ।
ਥੋਡੇ ਸੋਹਣੇ ਮੁਖੜੇ ਨੂੰ ਦੱਸੋ ਮੈਂ ਕਿਵੇਂ ਭੁਲਾਵਾਂ, ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ। ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ।
ਉਹ ਸਨ ਕਹਿਰ ਦਾ ਸੀ ਜਦੋਂ ਸੀ ਕਰ ਗਏ ਸੁਆਮੀ ਓਲਾ, ਕੁਝ ਲੱਗਦਾ ਚੰਗਾ ਨਾ ਜਦੋਂ ਨਾ ਦਿਸਿਆ ਚਿੱਟਾ ਚੋਲਾ, ਕੁਝ ਲੱਗਦਾ ਚੰਗਾ ਨਾ ਜਦੋਂ ਨਾ ਦਿਸਿਆ ਚਿੱਟਾ ਚੋਲਾ।
ਓ ਪੰਛੀ ਰੌਲਾ ਬੰਦ ਕਰ ਗਏ ਸੀ, ਪੱਠੇ ਛੱਡ ਗਈਆਂ ਈ ਗਾਵਾਂ। ਸੁਆਮੀ ਜੋਰਾ ਸਿੰਘ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ। ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ।
ਜਗਜੀਤ ਸੁਆਮੀ ਚੋ, ਜਗਜੀਤ ਸੁਆਮੀ ਚੋ ਅੱਜ ਜੀ ਦਰਸ਼ਨ ਥੋਡੇ ਕਰਦੇ, ਕੋਈ ਮੁੜਦਾ ਖਾਲੀ ਨਾ, ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ, ਕੋਈ ਮੁੜਦਾ ਖਾਲੀ ਨਾ, ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ।
ਓ ਹੁਣ ਕਰ ਮਨਜੂਰ ਲਿਓ ਲਿਖਵਾ ਕੇ ਅਮਰਪਾਲ ਤੋਂ ਪਾਵਾਂ। ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ।
ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ।
ਜੋਰਾ ਸਿੰਘ ਸੁਆਮੀ ਜੀ ਸੰਗਤ ਤੱਕਦੀ ਥੋਡੀਆਂ ਰਾਵਾਂ।